ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਨਗਰ ਸੁਲਤਾਨਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ। ਘਰ ਦੇ ਪਸ਼ੂ ਜਿਹੜੇ ਵੀਰ ਜੀ ਉਹਨਾਂ ਨੇ ਰੱਖੇ ਆ ਤੇ ਚੰਗੇ ਦੁੱਧ ਵਾਲੇ ਸਾਰੇ ਜਾਨਵਰ ਆ, ਸਾਰੀਆਂ ਚੰਗੇ ਰਿਕਾਰਡ ਵਾਲੇ ਪਸ਼ੂ ਆ। ਤਿੰਨ ਮੱਝਾਂ ਵਾ ਵੀਰ ਜੀ ਹੁਣਾਂ ਦੀਆਂ ਤੇ ਨਾਲ ਵੀਰ ਜੀ ਹੁਣਾਂ ਦੇ ਵੱਡੇ ਵੀਰ ਜੀ ਦੀਆਂ ਵੀ ਆ ਮੱਝਾਂ, ਤੇ ਇਹ ਵੀ ਸਾਰੀਆਂ ਚੰਗੇ ਦੁੱਧ ਵਾਲੀਆਂ, ਚੰਗੇ ਰਿਕਾਰਡ ਵਾਲੀਆਂ, ਜਿਹੜੀਆਂ ਸਾਂਭੀਆਂ ਸੁੰਭੀਆਂ ਚੰਗੀਆਂ ਵਾ, ਜਿਹੜੀਆਂ ਚੰਗੇ ਪਸ਼ੂ ਜਿਹੜੇ ਰੱਖੇ ਆ ਸਾਰੇ ਆਪਾਂ ਦੇਖ ਸਕਦੇ ਆ। ਤੇ ਅੱਜ ਇਹਨਾਂ ਚੋਂ ਇੱਕ ਮੱਝ ਜਿਹੜੀ ਵਿਕਾਊ ਆ, ਤਾਜੀ ਸੂਈ ਆ ਤੇ ਮਗਰ ਕੱਟੀ ਵੀ ਬੜੀ ਚੰਗੀ ਆ ਉਹਦੇ। ਸਾਰੇ ਰਿਕਾਰਡ ਵੀਰ ਜੀ ਹੁਣਾਂ ਕੋਲ ਹੈਗੇ ਆ, ਆਪ ਕਿਹੜੇ ਟੀਕੇ ਦੀ ਆ ਵਗੈਰਾ ਸਾਰੀਆਂ ਸਾਰੀਆਂ ਗੱਲਾਂ ਤੁਹਾਨੂੰ ਦੱਸਦੇ ਆ।
ਨਾੜੂ ਵੀ ਨਾਲ ਜੀ।
ਬਾਕੀ ਇਹ ਆ ਵੀ ਤਾਜੀ ਸੂਈ ਆ, ਆਪਣੀ ਚਵਾਈ ਕਰਕੇ ਪਾਸ ਕਰਕੇ ਖੜੋ ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਵੀਰ ਜੀ, ਨਾਮ ਦੱਸ ਦਿਓ ਕਰੀ ਆਪਣਾ।
ਮੇਰਾ ਨਾਮ ਜਸਪਾਲ ਸਿੰਘ ਹੈ ਜੀ।
ਹਾਂਜੀ।
ਹਾਂਜੀ।
ਤੇ ਪਿੰਡ ਸੁਲਤਾਨਵਿੰਡ?
ਪਿੰਡ ਸੁਲਤਾਨਵਿੰਡ, ਹਾਂਜੀ।
ਤਹਿਸੀਲ, ਹਾਂਜੀ।
ਗੁਰਦੁਆਰਾ ਖੂਹ ਭਾਈ ਮੰਝ।
ਭਾਈ ਮੰਝ ਸਾਹਿਬ ਗੁਰਦੁਆਰੇ ਦੇ ਬਿਲਕੁਲ ਲਾਗੇ ਹੀ ਹੈ ਨਾ?
ਨਜ਼ਦੀਕ ਹੈ, ਹਾਂਜੀ, ਹਾਂਜੀ।
ਠੀਕ ਹੈ ਜੀ। ਤੇ ਵੈਸੇ ਲਗਭਗ ਆਪਣਾ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੀ ਆ ਜਾਂਦਾ ਵਾ।
ਸ਼ਹਿਰ ਦੇ ਵਿੱਚ ਹੀ ਹੈ ਜੀ, ਬਿਲਕੁਲ ਸ਼ਹਿਰ ਦੇ ਵਿੱਚ।
ਸ਼ਹਿਰ ਬਿਲਕੁਲ ਨਾਲ ਹੀ ਆ, ਹਨਾ?
ਹਾਂਜੀ, ਹਾਂਜੀ, ਨਾਲ ਹੀ ਬਿਲਕੁਲ।
ਤੇ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਵੀ ਜੀ ਮੇਰਾ 9803432321। ਤੇ ਅਸੀਂ ਇਹ ਮੱਝ ਮਤਲਬ ਮੈਂ ਪਿਛਲੇ ਸੂਏ ਲਿਆਂਦੀ ਸੀ। ਅੱਛਾ। ਮਤਲਬ ਘਰ ਦੀ ਝੋਟੀ ਦੂਜੇ ਸੂਏ ਆਪਣੇ ਕੋਲ ਸੱਜਣੀ ਉਹਨਾਂ ਕੋਲ ਲਈ ਸੀ। ਅੱਛਾ। ਹਾਂਜੀ, ਮੈਂ ਪਿਛਲੇ ਸੂਏ 1,35,000 ਦੀ ਲੈ ਕੇ ਆਇਆ।
ਅੱਛਾ, ਆਪ ਪਿਛਲੇ ਸੂਏ ਜਿਹੜੇ
ਤੇ ਉਹ ਹੁਣ ਮੈਂ ਤੁਹਾਨੂੰ ਦੱਸਿਆ ਵੀ ਮੈਨੂੰ ਥੋੜੀ ਮਜਬੂਰੀ ਕਾਰਨ, ਹਾਂਜੀ, ਮੈਨੂੰ ਹੁਣ ਦੇਣੀ ਪਈ ਆ। ਅੱਛਾ। ਤੇ ਇੱਕ ਚਲੋ ਬੱਚੇ ਕਰਕੇ ਬਾਹਰ ਜਾਣਾ ਮੈਨੂੰ।
ਅੱਛਾ, ਤੁਸੀਂ ਬਾਹਰ ਚੱਲ ਜਾਣਾ।
ਹਾਂਜੀ, ਬੇਟੀ ਕੋਲ ਜਾਣਾ।
ਅੱਛਾ, ਅੱਛਾ।
ਤੇ ਤੁਹਾਨੂੰ ਪਤਾ ਫਿਰ ਏਡਾ ਵੱਡਾ ਮੱਝ ਡੰਗਰ ਸਾਂਭਣਾ ਬੜਾ ਔਖਾ ਹੁੰਦਾ।
ਬਾਅਦ ਚ ਮਗਰ ਔਖਾ ਹੋ ਜਾਂਦਾ, ਹਨਾ?
ਹਾਂਜੀ, ਇਸ ਕਰਕੇ ਮੈਨੂੰ ਹੁਣ ਮਜਬੂਰੀ ਨੂੰ ਸੇਲ ਕਰਨੀ ਪੈਣੀ ਆ।
ਹੁਣ ਬਾਕੀ ਜਿਸ ਤਰ੍ਹਾਂ ਜੇ ਪਰਲੀ ਗੱਭਣ ਆ, ਤੇ ਉਹ ਫਿਰ ਜਦੋਂ ਤਿਆਰ ਹੋ ਜੂਗੀ, ਉਦੋਂ ਫਿਰ ਉਹ ਵੀ ਵੇਚ ਦੇਣੀ ਆ।
ਉਹ ਵੀ ਦੇ ਦੇਣੀ, ਇੱਕੋ ਮੱਝ ਆਪਣੇ ਘਰ ਵਾਸਤੇ, ਦੁੱਧ ਵਾਸਤੇ ਰੱਖੀ ਦੀ ਆ ਅਸੀਂ। ਹਾਂਜੀ, ਜ਼ਿਆਦਾ ਨਾ ਸਾਡਾ ਕੋਈ ਵਪਾਰ ਦਾ ਕੰਮ ਆ। ਹਾਂਜੀ। ਘਰੇਲੂ ਮੱਝਾਂ ਵਾ ਸਾਡੇ ਕੋਲ, ਅਸੀਂ ਦੋ ਦੋ ਮੱਝਾਂ ਰੱਖਦੇ, ਇੱਕ ਜਾਂ ਦੋ ਰੱਖੀ ਦੀਆਂ।
ਤੇ ਹੁਣ ਆਹ ਸੂਈ ਆ ਤੇ ਇਹ ਹੁਣ ਵੇਚ ਦੇਣੀ। ਇਹ ਤਾਜੀ ਸੂਈ। ਅੱਛਾ, ਪਰਸੋਂ ਦੀ ਸੂਈ ਆ।
ਹਾਂਜੀ, ਇਸ ਵੇਲੇ 10 ਕਿਲੋ ਬੌਲਾ ਵਾ ਇਹਦੇ ਥੱਲੇ।
ਅੱਛਾ, ਪਰਸੋਂ ਦੀ ਸੂਈ, ਥੱਲੇ 10 ਲੀਟਰ ਬੌਲਾ ਆ।
ਹਾਂਜੀ, ਤੇ ਪਿਛਲੇ ਸੂਏ ਅਸੀਂ 13 ਕਿਲੋ ਦੁੱਧ ਚੋਇਆ ਮੈਂ ਇਹਦੇ ਥੱਲੇ।
ਅੱਛਾ।
ਹਾਂਜੀ।
ਤੇ ਐਰਕੀ ਕਿੰਨਾ ਕਰੀ ਜਾਊਗੀ?
ਐਤਕੀ ਵੀ ਵੀਰ ਜੀ ਮੇਰੇ ਖਿਆਲ ਨਾਲ ਮੈਨੂੰ ਤਾਂ ਆਸ ਹੈ ਵੀ ਵੱਧ ਹੀ ਕਰੂਗੀ ਕਿਲੋ ਖੰਡ। ਅੱਛਾ। ਤੇ ਹੋ ਸਕਦਾ ਵੀ 14-15 ਵੀ ਕਰ ਦੇਵੇ। ਅੱਛਾ। ਬਾਕੀ ਤੁਹਾਨੂੰ ਪਤਾ ਹੀ ਅੱਗੇ ਸੇਵਾ ਦਾ।
ਬਾਕੀ ਇਹ ਆ ਵੀ ਜਿਹੋ ਜਿਹਾ ਢਾਂਚਾ ਵਾ, ਸਟਰਕਚਰ ਆ, ਕੱਦ ਕਾਠ ਚੰਗਾ ਉਸ ਤਰ੍ਹਾਂ ਇਹਦਾ, ਹਨਾ?
ਹਾਂਜੀ, ਇੱਕ ਗੱਲ ਵੀਰ ਜੀ ਹੋਰ ਹੈ ਵੀ ਮੈਂ ਇਹਦਾ ਟੀਕਾ ਜਿਹੜਾ ਸੀਮਨ ਆ ਨਾ, ਹਾਂਜੀ, ਵਿਕਰਾਂਤ ਮਾਲੀ ਆ, ਅਰਜਨ ਕੁੰਗੜ ਦਾ ਪੁੱਤਰ ਆ ਇਹ। ਅੱਛਾ। ਢਿੱਲੋਂ ਫਾਰਮ ਬਠਿੰਡੇ ਵਾਲੇ, ਬੇਸ਼ੱਕ ਨੈਟ ਤੇ ਕੱਢ ਕੇ ਕੋਈ ਵੇਖ ਲੇ। ਹਾਂਜੀ। ਮੈਂ ਉਹਦਾ ਟੀਕਾ ਭਰਵਾਇਆ ਸਪੈਸ਼ਲ। ਅੱਛਾ। ਕੱਟੀ ਆ, ਬਹੁਤ ਸ਼ਾਨਦਾਰ ਕੱਟੀ ਆ।
ਕੱਟੀ ਮਗਰ ਬੜੀ ਵਧੀਆ ਆ ਗਈ ਆ।
ਇਸ ਕਰਕੇ ਮੈਂ ਇਹ ਬੇਨਤੀ ਕਰਦਾ, ਬੇਸ਼ੱਕ ਕਿਸੇ ਵੀਰ ਨੇ, ਹਾਂਜੀ, ਜੇ ਕੱਟੀ ਬੇਸ਼ੱਕ ਦੇਣੀ ਹੋਵੇ, ਮੈਨੂੰ 2 ਮਹੀਨੇ ਸਾਂਭ ਕੇ ਦੁੱਧ ਪਿਆ ਕੇ ਬੇਸ਼ੱਕ ਕੱਟੀ ਮੈਨੂੰ ਦੇ ਦੇਵੇ। ਮੈਂ ਕੱਟੀ ਸਾਂਭ ਕੇ ਰੱਖ ਲੂੰਗਾ ਆਪਣੇ।
ਫਿਰ ਕੱਟੀ ਖਰੀਦ ਲਓਗੇ?
ਹਾਂ, ਮੈਂ ਕੱਟੀ ਖਰੀਦ ਲੂੰਗਾ, ਜੋ ਮੌਕੇ ਦਾ ਮੁੱਲ ਹੋਊ, ਮੈਨੂੰ ਬੇਸ਼ੱਕ ਮੈਂ ਮੁੱਲ ਲੈ ਲੂੰਗਾ।
ਠੀਕ ਹੈ।
ਕੱਟੀ ਦੀ ਮੈਨੂੰ ਤਸੱਲੀ ਹੈ, ਮੈਂ ਸੀਮਨ ਦੀ ਵੀ ਫੋਟੋ ਉਹ ਵੀ ਤੁਹਾਨੂੰ ਮੈਂ
ਹੁਣੇ ਤੁਸੀਂ ਦਿਖਾਉਂਦੇ ਸੀ ਸਾਰਾ ਫੋਨ ਤੇ ਵੀ ਸੀਮਨ ਵੀ ਤੁਸੀਂ ਸਟ੍ਰੋ ਵੀ ਸਾਂਭ ਕੇ ਰੱਖਿਆ।
ਮੈਂ ਉਹਨੂੰ ਵਿਖਾਊਂਗਾ ਸੀਮਨ ਦੀ, ਜਿਹੜੇ ਭਰਾਇਆ ਸੀਮਨ। ਹਾਂਜੀ। ਹਾਂ, ਤੇ ਇਹਦੀ ਤਸੱਲੀ ਇਸ ਗੱਲੋਂ।
ਸਟ੍ਰੋ ਵੀ ਤੁਸੀਂ ਸਾਂਭ ਕੇ ਰੱਖੇ ਆ ਸਾਰੇ, ਹਨਾ?
ਸਟ੍ਰੋ ਸਾਂਭ ਕੇ ਰੱਖਿਆ ਮੈਂ ਇਹਦਾ।
ਠੀਕ ਆ।
ਤੇ ਆਹ ਕੱਟੀ ਆ ਇਹਦੇ ਮਗਰ।
ਹਾਂਜੀ ਵੀਰ।
ਕੱਟੀ ਮਗਰ ਚੰਗੀ ਆ।
ਤਾਜ਼ਾ ਬਿਲਕੁਲ, ਆਹ ਨਾੜੂ ਨਾਲ ਆ।
ਆਹ ਦੇਖ ਸਕਦੇ।
ਹਾਂਜੀ, ਉਹ ਨਾੜੂ ਨਾਲ ਆ।
ਤੇ ਬਾਕੀ ਬਿਲਕੁਲ ਤਾਜ਼ਾ ਨਾੜੂ ਜਿਹੜਾ ਨਾਲ ਆ, ਗਿੱਲਾ ਨਾੜੂ ਦੇਖ ਸਕਦੇ। ਠੀਕ ਆ, ਤੇ ਤੋਰ ਦੋ ਹਾਂ ਇੱਕ ਵਾਰੀ ਫਿਰ ਇਹਨੂੰ।
ਹਾਂਜੀ।
ਘਰੇਲੂ ਪਸ਼ੂ ਆ ਸਾਰੇ, ਇੱਕ ਉਹ ਨੀਲੀ ਦੀ ਮੱਝ ਆ, ਜਿਸ ਤਰ੍ਹਾਂ ਸੋਹਣੇ ਪਸ਼ੂ ਰੱਖੇ ਆ। ਕੱਦ ਕਾਠ ਪੱਖੋਂ ਪੂਰੀ ਜਵਾਨ ਹੈ ਜਿਹੜੀ, ਪੂਰੀਆਂ ਵੱਡੀਆਂ ਮੱਝਾਂ 'ਚ ਆ ਜਿਹੜੀ। ਛੋਟੇ ਹਾਥੀ 'ਚ ਮਸਾਂ ਕੱਢਣੀ ਪੈਣੀ ਆ। ਲੈ ਜਾ, ਤੋਰ ਦੇ, ਲੰਮੀ ਤੋਰ ਦੇ, ਲੈ ਜਾ ਸਿੱਧੀ। ਲੈ ਆ। ਤਾਜ਼ੀ ਸੂਈ ਆ, ਬੱਚੇ ਵੱਲ ਨੂੰ ਥੋੜਾ ਜਿਹਾ ਤੇ ਆਹ ਦੇਖ ਸਕਦੇ, ਘੋੜੀਆਂ ਰੱਖੀ ਆ ਪੂਰੀ। ਕੱਦ ਕਾਠ ਵੀ ਪੂਰਾ ਜਵਾਨ ਤੇ ਉਸ ਤਰ੍ਹਾਂ ਚਾਲ ਚੱਲਣ।
ਇੱਧਰ ਆ ਜਾ, ਇੱਧਰ ਆ ਜਾ, ਇੱਥੇ ਹੀ, ਓ ਇੱਧਰ ਆ। ਚਲ ਆ ਜਾ।
ਬਾਕੀ ਆ ਵੀ ਬੱਚਾ ਬੜਾ ਖੂਬਸੂਰਤ ਆ, ਇਹ ਵੀ ਕੱਟੀ ਆ। ਬਾਕੀ ਚੰਗੇ ਪਸ਼ੂ ਰੱਖਣ ਦਾ ਇਹੀ ਵਾਧਾ ਵਾ ਵੀ ਬੱਚੇ ਵੀ ਮਗਰ ਚੰਗੇ ਆਉਂਦੇ ਆ ਤੇ ਜਦੋਂ ਵੇਚਣਾ ਹੋਵੇ ਤੇ ਮੁੱਲ ਵੀ ਚੰਗਾ ਮਿਲ ਜਾਂਦਾ ਵਾ ਜਿਹੜਾ। ਅਜੇ 19-21 ਭਲਾਂ ਜਿਹੜੀਆਂ ਹਵਾਨੇ ਤੇ ਹੈਗੀਆਂ ਵਾ। ਆਹ ਦੇਖ ਸਕਦੇ, 19-21 ਕੋਈ ਭਲ ਆਪਾਂ ਦੇਖ ਸਕਦੇ ਹਾਂ। ਤੇ ਬਾਕੀ ਆ ਥਣਾਂ ਦਾ ਸਾਈਜ਼ ਗੈਪ ਦੇਖ ਸਕਦੇ ਜੇ, ਕਾਫੀ ਪਿਆਰਾ ਵਾ, ਬਿਲਕੁਲ ਦੂਰ ਦੂਰ ਜਿਹੜਾ ਥਣ ਲੱਗਾ ਵਾ ਤੇ ਹਵਾਨੇ ਤੇ ਨਾੜਾਂ ਵੀ ਜਿਹੜੀਆਂ ਚੰਗੀਆਂ ਬਰੀਕ ਬਰੀਕ, ਬਿਲਕੁਲ ਦੂਰ ਦੂਰ ਜਿਹੜਾ ਥਣ ਆ। ਚਾਰੇ ਥਣ ਇੱਕੋ ਜਿਹੇ ਗੈਪ ਤੇ ਤੇ ਇੱਕੋ ਜਿਹੇ ਸਾਈਜ਼ ਦੇ ਆ। ਕਿੰਨਾ ਫਿਰ ਆਪਾਂ ਮੁੱਲ ਰੱਖੀਏ ਇਹਦਾ ਆਪਾਂ?
ਹਾਂਜੀ।
ਮੁੱਲ ਕਿੰਨਾ ਕੁ ਰੱਖੀਏ ਇਹਦਾ?
ਮੁੱਲ ਵੀ ਜੀ ਕਰਨ ਨੂੰ ਭਾਵੇਂ ਜਿੰਨਾ ਮਰਜ਼ੀ ਕਰ ਲਈਏ। ਚਲੋ ਹੁਣ ਸਾਨੂੰ ਵੀ ਪਤਾ ਵਾ ਵੀ ਇੱਕ ਹੜ੍ਹ ਆਏ ਕਰਕੇ ਬਹੁਤ ਵੱਡੀ ਆਫਤ ਆਈ ਪੰਜਾਬ ਤੇ।
ਹਾਂਜੀ, ਹਾਂਜੀ।
ਤੁਹਾਨੂੰ ਪਤਾ ਵੀ ਮਾਲ ਡੰਗਰ ਦਾ ਥੋੜਾ ਜਿਹਾ ਹੁਣ ਧਿਆਨ ਨਹੀਂ ਕਿ ਇੱਧਰ ਹੀ ਹੈਗਾ।
ਡਾਊਨ ਆ ਕੰਮ। ਹਾਂਜੀ, ਹਾਂਜੀ।
ਹਾਂ, ਮੁੱਲ ਕਰਨ ਨੂੰ ਭਾਵੇਂ ਜਿੰਨਾ ਮਰਜ਼ੀ, ਮੈਂ ਭਾਵੇਂ 1.35 ਮੰਗ ਲਈਏ। ਹਾਂਜੀ। ਪਰ ਅਸੀਂ ਮੁੱਲ ਕਰਦੇ ਹਾਂ 1.25।
ਹਾਂਜੀ।
ਘਰ ਆਏ ਦਾ ਮਾਣ ਤਾਣ ਜ਼ਰੂਰ ਕਰਾਂਗੇ।
ਅੱਛਾ।
ਹਾਂਜੀ, ਵੱਧ ਤੋਂ ਵੱਧ।
ਜੈਸ ਨੋ ਕਰ ਦਈਏ।
ਹਾਂਜੀ।
ਜੈਸ ਨੋ।
ਜੈਸ ਨੋ ਕਰ ਦਈਏ।
ਹਾਂਜੀ, 1.20 ਦੀ ਦੇ ਦਈਏ।
ਚਲੋ ਜੀ, ਤੁਹਾਡੀ ਗੱਲ ਦੇ ਪੂਰੇ ਪਾ ਦਿੰਦੇ, 1.20 ਦੇ ਦਿੰਦੇ।
1 ਲੱਖ ਤੇ 20 ਹਜ਼ਾਰ ਦੀ, ਹਨਾ?
ਠੀਕ ਹੈ ਜੀ।
ਜੈਸ ਨੋ ਕਰ ਦਈਏ ਬਿਲਕੁਲ।
ਕਰ ਦਾਂਗੇ, ਹਾਂ।
ਇਹ ਆ ਵੀ ਸਮਾਂ ਸਾਰਿਆਂ ਦਾ ਕੀਮਤੀ ਆ, ਬਿਲਕੁਲ, ਤੁਹਾਡਾ ਵੀ ਆ, ਅਗਲੇ ਦਾ ਵੀ ਕੀਮਤੀ ਆ, ਵੀ ਜ਼ਿਆਦਾ ਟਾਈਮ।
ਉਹੀ ਆ ਵੀ ਜਿੰਨੇ ਵੀਰ ਨੇ ਮੇਰੇ ਨਾਲ ਗੱਲ ਕਰਨੀ ਆ, ਆਪਾਂ ਜੋ ਗੱਲ ਕਰ ਦਿੱਤੀ ਆ।
ਹਾਂਜੀ, ਹਾਂਜੀ।
ਮੁੜ ਕੇ ਨਹੀਂ, ਉਹ ਦੂਜੀ ਗੱਲ ਨਹੀਂ ਹੋਣੀ ਚਾਹੀਦੀ।
ਤੇ ਬਾਕੀ ਕੋਈ ਵੀਰ ਆਣ ਕੇ ਵੇਖੇ ਇੱਕ ਵਾਰੀ।
ਹਾਂ, ਆਣ ਕੇ ਵੇਖੇ, ਤਸੱਲੀ ਕਰੇ।
ਪਸੰਦ ਜ਼ਰੂਰ ਆਊਗੀ।
ਚੋਵੇ, ਕੋਈ ਗੱਲ ਨਹੀਂ।
ਕੱਦ ਕਾਠ ਪੱਖੋਂ ਪੂਰੀ ਜਵਾਨ ਆ।
ਬਿਲਕੁਲ ਤਗੜੀ ਮੱਝ।
ਸਾਂਭੀ ਸੁੰਭੀ ਚੰਗੀ ਆ ਤੇ ਆਪ ਵੀ ਚੰਗੀ ਬਲੱਡ ਲਾਈਨ ਦੀ ਆ ਤੇ ਮਗਰ ਕੱਟੀ ਵੀ ਚੰਗੀ ਬਲੱਡ ਲਾਈਨ ਦੀ ਆ ਗਈ ਆ।
ਕੱਟੀ ਦੀ ਮਤਲਬ ਤਸੱਲੀ ਦੱਸ ਦਿੱਤੀ ਆ ਵੀ ਟੀਕਾ ਮੈਂ ਵਧੀਆ ਭਰਵਾਇਆ ਇਹਦਾ।
ਹਾਂਜੀ, ਕੱਟੀ ਹਾਂਜੀ। ਹਾਂਜੀ, ਹਾਂਜੀ।
ਹਾਂ, ਇਹਦਾ ਬੇਸ਼ੱਕ ਮੈਨੂੰ ਮੁੱਲ ਦੱਸ ਦੇ, 2 ਮਹੀਨੇ ਸਾਂਭ ਕੇ ਮੈਨੂੰ ਦੇ ਦੇਵੇ।
ਠੀਕ ਹੈ ਜੀ।
ਹਾਂ, ਮੈਂ ਜੋ ਵੀ ਹੋਊ ਇਹਦਾ ਮੁੱਲ ਭਰ ਕੇ ਮੈਂ ਰੱਖ ਸਕਦਾ।
ਤੇ ਬਾਕੀ ਇੱਥੇ ਆਓ ਤੇ ਆਪਣੀ ਤਸੱਲੀ ਕਰਕੇ ਤੇ ਵੇਖ ਚਾਖ ਕੇ ਆਪਣੀ ਸਮਝ ਨਾਲ ਤੇ ਮਰਜ਼ੀ ਨਾਲ ਪਸ਼ੂ ਖਰੀਦੋ ਜੀ।